ਅੱਜ ਉਨਾਸੀ ਤੇ ਅੱਸੀ ਵਾਰਡ ਦੇ ਵਿੱਚ ਇਹ ਜਿਹੜਾ ਬੱਚਿਆਂ ਨੇ ਭਗਵੰਤ ਮਾਨ ਦਾ ਪੁਤਲਾ ਨਹੀਂ ਸਾੜਿਆ, ਉਹਦਾ ਸੰਸਕਾਰ ਕੀਤਾ ਹੈ। ਬੱਚਿਆਂ ਕੋਲ ਇੱਕ ਗਲਤੀ ਹੋ ਗਈ ਕਿ ਉੱਥੇ ਦੱਸਣਾ ਸੀ ਕਿ ਸਵੇਰੇ ਫੁੱਲ ਚੁੱਕਣ ਦਾ ਟਾਈਮ ਕਿੰਨਾ ਹੈ। ਇਸ ਕਰਕੇ ਜਿਹੜੀ ਅਗਲੀ ਹੁਣ ਵੀਡੀਓ ਤੁਹਾਨੂੰ ਦਿਆਂਗੇ, ਉਹਦੇ ਸ਼ੇਅਰ ਕਰਾਂਗੇ ਔਰ ਸਾਰੇ ਹੁੰਮ ਹੁਮਾ ਕੇ ਪਹੁੰਚੋ। ਸਵੇਰੇ ਇਹਨਾਂ ਦਾ ਜਿਹੜਾ ਫੁੱਲ ਚੁੱਕਣ ਦਾ ਟਾਈਮ ਹੈ, ਤੁਹਾਨੂੰ ਥੋੜ੍ਹੀ ਦੇਰ ਤੱਕ ਦੱਸਦੇ ਹਾਂ। ਔਰ ਜਿਹੜਾ ਖਾਣਾ ਹੈ ਕੱਲ੍ਹ ਦਾ ਭਗਵੰਤ ਮਾਨ ਦੀ ਸੰਸਕਾਰ ਤੋਂ ਬਾਅਦ ਦਾ, ਇੱਥੇ ਹੀ ਆਣ ਕੇ ਛਕਣਾ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬੀਜੇਪੀ ਕਾਰਜਕਰਤਾ ਨਾ ਕਦੀ ਡਰਿਆ, ਨਾ ਕਦੀ ਡਰੇਗਾ। ਇਹ ਪੂਰੇ ਵਿਸ਼ਵ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹਦੇ ਕਾਰਜਕਰਤਾ ਨੂੰ ਇਹ ਪਰੇਸ਼ਾਨ ਕਰ ਰਹੇ ਨੇ, ਚੱਕ ਰਹੇ ਨੇ। ਸਿਰਫ ਉਹਦਾ ਕਾਰਨ ਕੀ ਹੈ? ਸੈਂਟਰ ਗੌਰਮੈਂਟ ਮੋਦੀ ਸਾਹਿਬ ਦੀ ਜਿਹੜੀ ਸਕੀਮਾਂ ਵੈ, ਉਹ ਪੰਜਾਬ ਤੱਕ ਪਹੁੰਚਾਈਆਂ ਜਾ ਰਹੀਆਂ, ਘਰਾਂ ਘਰਾਂ ਤੱਕ ਪਹੁੰਚਾਈਆਂ ਜਾ ਰਹੀਆਂ, ਪਿੰਡਾਂ ਪਿੰਡਾਂ ਤੱਕ ਪਹੁੰਚਾਈਆਂ ਜਾ ਰਹੀਆਂ। ਸ਼ਹਿਰਾਂ 'ਚ ਪਹਿਲਾਂ ਹੀ ਬੀਜੇਪੀ ਨੂੰ ਪਸੰਦ ਕੀਤਾ ਜਾਂਦਾ, ਹੁਣ ਬੀਜੇਪੀ ਨੂੰ ਪਿੰਡਾਂ ਵਿੱਚ ਵੀ ਪਸੰਦ ਕੀਤਾ ਜਾ ਰਿਹਾ। ਉਸ ਸਦਕਾ ਇਹ ਬੀਜੇਪੀ ਪ੍ਰਧਾਨ ਨੂੰ ਇਹਨਾਂ ਨੇ ਚੱਕਿਆ, ਸੁਨੀਲ ਜਾਖੜ ਜੀ ਨੂੰ ਸਾਡੇ। ਤੇ ਜੇ ਸੁਨੀਲ ਜਾਖੜ ਜੀ ਸਾਡੇ ਪ੍ਰਧਾਨ ਨੇ, ਇੱਥੇ ਜਿੰਨੇ ਅਸੀਂ ਸਾਰੇ ਖੜ੍ਹੇ ਹਾਂ, ਸਾਰੇ ਅਸੀਂ ਬੀਜੇਪੀ ਦੇ ਕਾਰਜਕਰਤਾ ਵਾਂ, ਸਾਨੂੰ ਸਾਰਿਆਂ ਨੂੰ ਅਰੈਸਟ ਪਾ ਲਓ। ਇਹ ਪੰਜਾਬ ਦੇ ਲੋਕ ਡਰਨ ਵਾਲੇ ਨਹੀਂ ਹੈਗੇ। ਅੱਠ ਵਜੇ ਤੋਂ ਬਾਅਦ ਸਾਡਾ ਸੀਐਮ ਜਿਹੜਾ ਸ਼ਰਾਬੀ ਸ਼ਰਾਬ ਪੀ ਲੈਂਦਾ, ਉਹਨੂੰ ਇਹ ਨਹੀਂ ਪਤਾ ਲੱਗਦਾ ਪੀਣ ਤੋਂ ਬਾਅਦ ਮੈਂ ਆਰਡਰ ਕੀ ਕਰਨੇ ਆ। ਲਾਅ ਐਂਡ ਆਰਡਰ ਇਹਨਾਂ ਕੋਲ ਮੇਨਟੇਨ ਨਹੀਂ ਹੁੰਦੇ ਪਏ। ਰੋਜ਼ ਜਗ੍ਹਾ ਜਗ੍ਹਾ ਤੇ ਕਤਲ ਹੋ ਰਹੇ, ਚੋਰੀਆਂ ਚਕਾਰੀਆਂ ਹੋ ਰਹੀਆਂ, ਉਹ ਇਹਨਾਂ ਕੋਲ ਫੜੇ ਨਹੀਂ ਜਾ ਰਹੇ। ਬੀਜੇਪੀ ਦੇ ਕਾਰਜਕਰਤਾ ਨੂੰ ਫੜਨ ਵਾਸਤੇ ਹਜ਼ਾਰਾਂ ਪੁਲਿਸ ਮੁਲਾਜ਼ਮ ਇਹਨਾਂ ਕੋਲ ਹੈਗੇ ਆ। ਇਹਦਾ ਜਵਾਬ ਬੀਜੇਪੀ ਕਾਰਜਕਰਤਾ ਦੇਣਾ ਜਾਣਦਾ ਵਾ ਭਲੀ ਭਾਂਤੀ। ਆਉਣ ਵਾਲਾ ਟਾਈਮ ਭਗਵੰਤ ਮਾਨ ਜੀ, ਤੁਸੀਂ ਵੀ ਜੇਲ੍ਹ ਦੀਆਂ ਰੋਟੀਆਂ ਸੇਕਣੀਆਂ। ਅੰਗਰੇਜ਼ ਤਾਂ ਅਸੀਂ ਭਜਾ ਤੇ, ਇਹ ਦਿੱਲੀ ਵਾਲੇ ਚੋਰ ਵੀ ਹੁਣ ਪੰਜਾਬ 'ਚੋਂ
ਬਿਨਾਂ ਗੱਲ ਤੋਂ ਚੱਕਿਆ ਜਾ ਰਿਹਾ। ਉਹਨਾਂ ਦਾ ਕਸੂਰ ਇਹੀ ਹੈ, ਸਿਰਫ ਉਹ ਕੈਂਪ ਲਗਾ ਰਹੇ ਹੈ, ਮੋਦੀ ਜੀ ਦੀਆਂ ਸਕੀਮਾਂ ਦੱਸੀਆਂ ਜਾ ਰਹੀਆਂ। ਤੇ ਮੋਦੀ ਜੀ ਦੀਆਂ ਸਕੀਮਾਂ ਕੀ ਹੈ? ਆਧਾਰ ਕਾਰਡ ਸੌਖੇ ਬਣ ਜਾਣਗੇ, ਲੋਕਾਂ ਦਾ ਇਲਾਜ ਸੌਖਾ ਹੋ ਜਾਏਗਾ, ਲੋਕਾਂ ਨੂੰ ਜਿਹੜੇ ਜਿਹੜੇ ਛੋਟੇ ਬੰਦਿਆਂ ਨੂੰ, ਜਿਨ੍ਹਾਂ ਲੋਕਾਂ ਨੂੰ ਲੋੜ ਹੈ, ਲੱਖ ਲੱਖ ਦੋ ਦੋ ਲੱਖ ਰੁਪਏ ਪਾਸ ਹੋ ਜਾਣਗੇ, ਲੈਂਟਰ ਸਕੀਮ ਆ ਜਾਏਗੀ। ਇਹਨਾਂ ਵਾਸਤੇ ਬੀਜੇਪੀ ਦੇ ਕਾਰਜਕਰਤਾ ਨੂੰ ਜੇਲ੍ਹ 'ਚ ਬੰਦ ਕਰਨਾ, ਪੰਜਾਬ ਸਰਕਾਰ ਇੱਥੋਂ ਪਤਾ ਲੱਗਦਾ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਬੀਜੇਪੀ ਦੇ ਕਾਰਜਕਰਤਾ ਪਿੰਡਾਂ ਦੇ ਵਿੱਚ ਕਦੇ ਨਾ ਡਰੇ ਹੈ ਤੇ ਨਾ ਡਰਨਗੇ। ਜਿੰਨਾ ਇਹ ਸਾਨੂੰ ਦਬਾਣਗੇ, ਓਨਾ ਅਸੀਂ ਉੱਭਰ ਕੇ ਕੰਮ ਕਰਾਂਗੇ ਜ਼ਿਆਦਾ।
ਵਾਰਡ ਨੰਬਰ ਕਿੰਨੇ ਦਾ?
ਸਾਂਝੇ ਤੌਰ ਤੇ ਕੀਤਾ ਗਿਆ। ਇਹ ਵਾਰਡ ਨੰਬਰ ਉਨਾਸੀ ਤੇ ਅੱਸੀ, ਜਿੱਥੋਂ ਮੇਰੇ ਛੋਟਾ ਭਰਾ ਵੀ ਕਾਉਂਸਲਰ ਹੈ, ਮੈਂ ਵੀ ਹਾਂ, ਉਹ ਵਾਰਡ ਦੇ ਲੋਕਾਂ ਦੇ ਵਿੱਚ ਬਹੁਤ ਇਸ ਗੱਲ ਦੀ ਨਿਰਾਸ਼ਾ ਸੀ ਕਿ ਉਹ ਬੀਜੇਪੀ ਕੰਮ ਕਰ ਰਹੀ ਹੈ। ਜਦੋਂ ਕੋਈ ਪਾਰਟੀ ਕੰਮ ਕਰੇਗੀ, ਸ਼ਹਿਰ ਵਾਲਿਆਂ ਨੂੰ ਵੀ ਇਸ ਗੱਲ ਦਾ ਦੁੱਖ ਹੋਇਆ, ਪਿੰਡਾਂ ਦੇ ਵਿੱਚ ਬੀਜੇਪੀ ਦੇ ਕਾਰਜਕਰਤਾ ਕਿਉਂ ਚੱਕੇ ਜਾ ਰਹੇ ਹੈ। ਅਸੀਂ ਸ਼ਹਿਰ ਵਾਲੇ ਇਕੱਠੇ ਹੋ ਕੇ ਪਿੰਡਾਂ ਦੇ ਨਾਲ ਖੜੇ ਹਾਂ, ਕਿਉਂਕਿ ਉਨੀ ਚਿਰ ਪੰਜਾਬ ਦੇ ਵਿੱਚ ਤਰੱਕੀ ਨਹੀਂ ਹੋ ਸਕਦੀ ਜਦ ਤੱਕ ਸਾਡੇ ਜੱਟਾਂ ਭਰਾਵਾਂ ਨੂੰ ਜਾਂ ਮਜ਼ਦੂਰਾਂ ਨੂੰ ਮੋਦੀ ਜੀ ਦੀਆਂ ਸਕੀਮਾਂ ਨਹੀਂ ਮਿਲਦੀਆਂ। ਹਰ ਇੱਕ ਸਕੀਮ ਪਿੰਡਾਂ ਦੇ ਵਿੱਚ ਘਰ ਘਰ 'ਚ ਪਹੁੰਚਾਈ ਜਾਏਗੀ ਤੇ ਮੋਦੀ ਜੀ ਦੇ ਜੈ ਦੇ ਨਾਰੇ ਲੱਗਣਗੇ।
ਅੱਜ ਦਾ ਜਿਹੜਾ ਸੀਗਾ, ਪੰਜਾਬ ਭਰ 'ਚ ਭਗਵੰਤ ਮਾਨ ਦੇ ਪੁਤਲੇ ਸਾੜੇ ਜਾ ਰਹੇ ਆ, ਜਿਹੜਾ ਕਿ ਇਹਨਾਂ ਨੇ ਦੋ ਦਿਨ ਪਹਿਲੇ ਸਾਡੇ ਬੀਜੇਪੀ ਦੇ ਕਾਰਜਕਰਤਾ ਨੂੰ ਘਰੋਂ ਚੱਕਣਾ ਸੀਗਾ, ਚੱਕ ਚੱਕ ਕੇ ਥਾਣੇ ਥਾਣੇ ਜਮ੍ਹਾਂ ਕੀਤਾ। ਉਹਦੇ ਵਿਰੋਧ 'ਚ ਅੱਜ ਪੂਰੇ ਪੰਜਾਬ 'ਚ ਭਗਵੰਤ ਮਾਨ ਦੇ ਪੁਤਲੇ ਸਾੜੇ ਜਾ ਰਹੇ ਆ ਤੇ ਅਸੀਂ ਸਾਰੇ ਲੋਕਾਂ ਨੇ, ਮੁਹੱਲਾ ਨਿਵਾਸੀਆਂ ਨੇ ਰਲ ਕੇ ਪੁਤਲਾ ਸਾੜਿਆ, ਜੋ ਕਿ ਇਹਨਾਂ ਨੇ ਆਪ ਕੁਛ ਸਾਢੇ ਤਿੰਨ ਸਾਲਾਂ 'ਚ ਕੀਤਾ ਨਹੀਂ ਹੈਗਾ। ਜਿਹੜੀ ਕੇਂਦਰ ਦੀ ਮੋਦੀ ਵੱਲੋਂ ਸ- ਸਕੀਮਾਂ ਆਈਆਂ, ਉਹ ਅਸੀਂ ਪਿੰਡਾਂ ਤੱਕ ਪਹੁੰਚਾ ਰਹੇ ਹਾਂ ਤੇ ਇਹਨਾਂ ਨੂੰ ਚੁਭਣ ਹੋ ਰਹੀ ਆ। ਅੱਜ ਸਾਡੇ ਕਾਰਜਕਰਤਾ ਨੂੰ ਫੜਦੇ ਪਏ ਆ। ਜੇ ਸਾਢੇ ਤਿੰਨ ਸਾਲਾਂ 'ਚ ਤੁਸੀਂ ਕੰਮ ਕੀਤਾ ਹੁੰਦਾ ਤੇ ਅੱਜ ਇਹ ਨੌਬਤ ਨਾ ਆਈ ਹੁੰਦੀ। ਤੁਸੀਂ ਹਜ਼ਾਰ ਰੁਪਇਆ ਮਹੀਨਾ ਲੇਡੀਜ਼ ਨੂੰ ਵਾਅਦਾ ਕਰਕੇ ਉਹ ਮੁੱਕਰੇ ਹੋ ਤੁਸੀਂ। ਹਰ ਵਾਅਦੇ ਤੇ ਤੁਹਾਡੀ ਫੇਲੀਅਰ ਹੋਈ ਹੈ ਸਰਕਾਰ। ਇਸ ਕਰਕੇ ਤੁਹਾਡਾ ਹੁਣ ਸਫਾਇਆ ਹੋਣ ਵਾਲਾ ਪੰਜਾਬ 'ਚ, ਪੰਜਾਬ 'ਚ ਗੁੱਡ ਬਾਏ ਕਰਨ ਵਾਲਾ ਤੁਹਾਨੂੰ ਥੋੜ੍ਹੇ ਦਿਨਾਂ 'ਚ। ਜੋ ਤੁਸੀਂ ਭਾਰਤੀ ਜਨਤਾ ਪਾਰਟੀ ਨਾਲ ਧੱਕਾ ਕਰ ਰਹੇ ਹੋ, ਭਾਰਤੀ ਜਨਤਾ ਪਾਰਟੀ ਨਾ ਧੱਕੇ ਨਾਲ ਡਰਦੀ ਹੈ ਔਰ ਨਾ ਹੀ ਡਰੇਗੀ। ਜੈ ਹਿੰਦ, ਜੈ ਭਾਰਤ।